ਇਕ ਸਾਲ ਬਣ ਰਹੇ ਹੋ ਕਿਉਂਕਿ ਅੱਜ ਕੱਲ ਸਮਾਂ ਦੇਖ ਰਹੇ ਆ سوشل میڈیا ਦਾ ਕੁੜੀਆਂ ਜਿਹੜੀਆਂ ਇੰਸਟਾਗ੍ਰam ਤੇ ਜ਼ਿਆਦਾ ਦਿਖਾਈ ਦਿੰਦੀਆਂ ਨੇ ਮਗਰ ਤੁਸੀਂ ਇੱਕ ਸੋਹਣੀ ਮਿਸਾਲ ਬਣ ਰਹੇ ਹੋ ਕਿ ਗੁਰੂ ਘਰ ਆ ਕੇ ਜਿਹੜੀ ਸੇਵਾ ਕਰ ਰਹੇ ਹੋ। ਸੋਸ਼ਲ ਮੀਡੀਆ ਤੇ ਬੜੇ سارے ਕੰਟੈਂਟ ਵੱਖਰੇ ਚੱਲ ਰਹੇ ਕੁਝ ਲੋਕ ਕੋਈ ਚੀਜ਼ ਨੂੰ ਫੋਲੋ ਕਰਦੇ ਕੋਈ ਕੋਈ ਚੀਜ਼ ਨੂੰ ਫੋਲੋ ਕਰਦੇ ਇਹ ਆਪਣੀ ਉਤੇ ਹੁੰਦਾ ਹੈ ਜਾਂ ਆਪਣੀ ਸੋਚ ਦੇ ਉੱਪਰ ਆ ਕਿ ਆਪਾਂ ਕਿਹੜੀ ਚੀਜ਼ ਨੂੰ ਫੋਲੋ ਕਰਨਾ ਜੇ ਆਪਾਂ ਇਹ ਸੋਚ ਲਈ ਕੋਈ ਚੰਗੀਆਂ ਚੀਜ਼ਾਂ ਵੀ ਜਿਹੜੀਆਂ ਇੰਸਟਾਗ੍ਰam ਦੇ ਉੱਪਰ ਹੈ ਗਿਆ ਕੁਝ ਮਾੜੀਆਂ ਚੀਜ਼ਾਂ ਵੀ ਆਈਆਂ ਉਤੇ ਆਪਣੇ ਤੇ ਨਾ ਪੰਮਾੜੀ ਦੀ ਦਵਲ ਅਟਰੈਕਟ ਹੋਣਾ ਜਾਂ ਚੱਕੀ ਚੋ ਦੀ ਦਵਲ ਅਟਰੈਕਟ ਹੋਣਾ ਅੱਜ ਜਿਹੜੇ بڑے ਲਿਖੇ ਜਿਹੜੇ ਹੁੰਦੇ ਨੇ ਨਾ ਥੋੜਾ ਜਿਹਾ ਅਲੱਗ ਹੁੰਦੇ ਨੇ ਆ ਸੇਵਾਵਾਂ ਤੋਂ ਜਿਹੜੇ ਦੂਰ ਭਜਦੇ ਨੇ ਮਗਰ ਤੁਹਾਡੀ ਇਹ ਸੋਚ ਕਿਸ ਤਰ੍ਹਾਂ ਹੁੰਦੀ ਕਾਟ ਕਰਨਾ ਚਾਹੀਦਾ ਗੁਰਬਾਣੀ ਨਾਲ ਜੁੜਨਾ ਚਾਹੀਦਾ ਸਵੇਰੇ ਕਰਕੇ ਉੱਠ ਕੇ ਨਿਤਨੇਮ ਦਾ ਪਾਠ ਕਰਨਾ ਚਾਹੀਦਾ ਪਰਮਾਤਮਾ ਨਾਲ ਜੁੜੇ ਰਹਿਣਾ ਚਾਹੀਦਾ ਆਪਣੇ ਆਪ ਹੀ ਸਾਰੀ ਸੋਚ ਆਪਣੇ ਅੰਦਰ ਆਉਂਦੀ ਹੈ ਤਾਂ ਤੁਸੀਂ ਰੀਲਾਂ ਦਾ ਜ਼ਿਕਰ ਕੀਤਾ ਮਗਰ ਅੱਜ ਕੱਲ੍ਹ ਉਹਦੀ ਤਸਵੀਰ ਇੱਕ ਰੀਲਾਂ ਇੱਕ ਤਸਵੀਰ ਇਹ ਵੀ ਹੈ ਇਹ ਕਿਵੇਂ ਦੇਖ ਬੱਚਿਆਂ ਨੂੰ ਦੇਖ ਕੇ ਬੜਾ ਮਨ ਨੂੰ ਕੁਝ ਵੇਖੋ ਬੜੇ ਪਿਆਰ ਨਾਲ ਬੜੀ ਸ਼ਰਧਾ ਨਾਲ ਬੱਚੇ ਸੇਵਾ ਕਰਦੇ ਨੇ ਇਹਨਾਂ ਦੇ ਮਾਪੇ ਵੀ ਧੰਤਾਯੋਗ ਨੇ ਤੇ ਜਿਨ੍ਹਾਂ ਦੇ ਬੱਚਿਆਂ ਨੂੰ ਟੰਗੀ ਪ੍ਰੇਰਣਾ ਜਿਹੜੇ ਬੱਚੇ ਹੋਏ ਸੇਵਾ ਕਰਦੇ ਨੇ ਜਿਨ੍ਹਾਂ ਦੇ ਘਰਾਂ ਤੋਂ ਤੰਗੇ ਸੰਸਕਾਰ ਮਿਲੇ ਹੋਣ ਜਿਨ੍ਹਾਂ ਦੇ ਬੱਚਿਆਂ ਨੂੰ ਚੰਗੇ ਘਰੋਂ ਉਹ ਬੱਚੇ ਸੇਵਾ ਕਰਦੇ ਨੇ ਜਿਹਦੇ ਕਈ ਆਮ ਬੱਚੇ ਸਿਰਫ ਕਮਨ ਕਮਾਨ ਵਾਸਤੇ ਇੱਥੇ ਰੀਲਾਂ ਬਣਾ ਕੇ ਹੀ ਘਰਾਂ ਚਲੇ ਜਾਂਦੇ ਨੇ ਕਹਿ ਸਕਦੇ ਆ ਕਿ ਜਿਹੜੀ ਰੀਲਾਂ ਚ ਫੋਲੋਅਰਸ ਹੁੰਦੇ ਨੇ ਉਹ ਰੀਲਾਂ ਵਾਸਤੇ ਰੀਅਲ ਲਾਈਫ ਚ ਨਹੀਂ ਹੁੰਦੇ ਕਦੇ ਤੇ ਵਿਖੋ ਗੁਰੂ ਸਾਹਿਬ ਦੀ ਕਿਰਪਾ ਨਾਲੇ ਸੇਵਾ ਸੇਵਾ ਕਰਦੇ ਮਨ ਨੂੰ ਖੁਸ਼ ਹੁੰਦੀ ਹੈ ਉਹਦੇ ਵਿੱਚ ਲਾਂਤਾਂ ਵੀਂਦਿਆਂ ਨੇ ਉਹਨੇ ਮਾਂ ਬੇਨ ਨੂੰ ਕਹਿੰਦੇ ਫਿਰੇ ਮੂੰਹ ਕਿਹੋ ਜੰਮਣ ਵਾਲੀ ਮਾਂ ਦੇ ਲੱਖ ਲਾਂਤ ਜਿਹੜੇ ਜੰਮਣ ਵਾਲੇ ਪਰ ਇਹ ਬੱਤियां ਵੀ ਜਦੋਂ ਕੋਈ ਨੀਂਦੇ ਵੇਖੇਗਾ ਤੇ ਕਹਣਗੇ ਵਾਹਿਗੁਰੂ ਤਨ ਬਈ ਸਦਕੇ ਜੰਮਣ ਵਾਲੀਆਂ ਮਾਈਆਂ ਸਦਕੇ ਜੰਮਣ ਵਾਲੇ ਪਿਤਾ ਜਿਨ੍ਹਾਂ ਨੇ ਇਹੋ ਬੱਚਾ ਨੂੰ ਚੰਗੇ ਸੰਸਕਰ ਦਿੱਤੇ ਨੇ ਲਾਈਵ ਪੰਜਾਬੀ ਟੀਵੀ ਦੇਖ ਰਹੇ तमाम ਦਰਸ਼ਕਾਂ ਦਾ ਮਹਿਮਾਨਾ ਬਹੁਤ-ਬਹੁਤ ਸਵਾਗਤ ਕਰਦਾ ਹਾਂ ਗਰਮੀ ਦਾ ਕਹਿਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਗਰਮੀ ਦਾ ਜਿਹੜਾ ਕਹਿਰ ਹੈ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਜੇ ਅਸੀਂ ਡਿਗਰੀਆਂ ਦੇ ਵਿੱਚ ਗੱਲ ਕਰੀਏ ਕਿ ਕਿੰਨੀ ਡਿਗਰੀ ਸੈਲਸੀਅਸ ਤੱਕ ਗਰਮੀ ਜਾ ਰਹੀ ਹੈ ਤੇ 47 48 ਜਿਹੜੀ ਆਮ ਹੈ ਜੜੀ ਉਹ ਪੰਜਾਬ ਘਰ ਦੇ ਵਿੱਚ ਜਿਹੜੀ ਗਰਮੀ ਹੈ ਉਸ ਦੀ ਸ਼ੁਰੂਆਤ ਜਿਹੜੀ ਹਜੇ ਜਾਰੀ ਹੈ ਕਿਉਂਕਿ ਹਜੇ ਜੂਨ ਦਾ ਮਹੀਨਾ ਅੱਗੇ ਜੁਲਾਈ ਦਾ ਵੀ ਆਏਗਾ ਤਾਂ ਗਰਮੀ ਦਾ ਕਹਿਰ ਜਿਹੜਾ ਲਗਾਤਾਰ ਵੱਧ ਰਿਹਾ ਉੱਥੇ ਹੀ ਅਸੀਂ ਅੱਜ ਜਿੱਥੇ ਖੜੇ ਆ ਅੰਮ੍ਰਿਤਸਰ ਦਾ ਹੈਰੀਟੇਜ ਸਟਰੀਟ ਹੈ ਜਿੱਥੇ ਕਿ ਖੂਬਸੂਰਤ ਤਸਵੀਰ ਤੁਹਾਨੂੰ ਦਿਖਾਵਾਂਗੇ ਤੁਸੀਂ ਦੇਖੋ ਗਰਮੀ ਚਾਹੇ ਹੈ ਮਗਰ ਨਾਲ ਦੇ ਨਾਲ ਜਿਹੜੀਆਂ ਛਬੀਲਾਂ ਨੇ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੀ ਹੈ ਉਹ ਲਗਾਤਾਰ ਲਗਾਈਆਂ ਜਾ ਰਹੀਆਂ ਤੇ ਇੱਕ ਸੇਵਾ ਵੀ ਬੜੀ ਸੋਹਣੀ ਦਿਖਾਈ ਦੇ ਰਹੀ ਹੈ ਕਿ ਅ ਤੁਸੀਂ ਦੇਖੋ ਕਿ ਦਿਨ ਭੈਣਾਵਾਂ ਵੱਲੋਂ ਜਿਹੜੀ ਸੇਵਾ ਹੈ ਉਹ ਇੱਥੇ ਕੀਤੀ ਜਾ ਰਹੀ ਹੈ ਤੇ ਹਰ ਸਾਲ ਕੀਤੀ ਜਾਂਦੀ ਹੈ ਵੱਡੀ ਗੱਲ ਦੱਸ ਦਈਏ ਕਿ ਇਹ ਦਿਨ ਭੈਣਾਵਾਂ ਵੱਲੋਂ ਸੇਵਾ ਜਿਹੜੀ ਹੈ ਕਈ ਕੰਟਿਆਂ ਕਈ ਕਿਲੋਮੀਟਰ ਦੂਰ ਵੱਡੀ ਗੱਲ ਇਹ ਵੀ ਹੈ ਕਿ ਕਈ ਕਿਲੋਮੀਟਰ ਦੂਰ ਤੋਂ ਆ ਕੇ ਵੈਣਾ ਇੱਥੇ ਸੇਵਾ ਕਰਦੀਆਂ ਨੇ ਇਹ ਜਿਹੜੇ ਰਾਹ ਨੇ ਇਹ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਦੇ ਰਾਹ ਨੇ ਤੇ ਇੱਥੇ ਜਿਹੜੀ ਸ਼ਬੀਲ ਹੈ ਉਹ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲੇਗੀ ਤੇ ਹਰ ਸਾਲ 12 ਮਹੀਨੇ ਜਿਹੜੀ ਸ਼ਬੀਲ ਹੈ ਇਹ ਤੇ ਲਗਾਤਾਰ ਜਿਹੜੀ ਮੁਕੰਮਲ ਰੂਪ ਦੇ ਵਿੱਚ ਚਲਦੀ ਰਹਿੰਦੀ ਹੈ ਮਗਰ ਇੱਕ ਖੂਬ ਅੱਜ ਕੱਲ ਦੀ ਦੁਨੀਆ ਰੀਲਾਂ ਦੇ ਵਿੱਚ ਪਈ ਹੋਈ ਹੈ ਉੱਥੇ ਹੀ ਜਿਹੜੀ ਗੁਰੂ ਘਰ ਆ ਕੇ ਗੁਰੂ ਘਰ ਦੇ ਰਾਹਾਂ ਦੇ ਵਿੱਚ ਸ਼ਪੀਲ ਦੇ ਵਿੱਚ ਜਿਹੜੀ ਧੀਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਅਸੀਂ ਗੱਲਬਾਤ ਵੀ ਕਰਦੇ ਹਾਂ ਆਪਨੇ ਕੀ ਨਾਮ ਹੈ ਕਿਹੜੀ ਜਗ੍ਹਾ ਤੋਂ ਆਏ ਕਸਮ ਜੋਤ ਕੋਰ ਨਾਮ ਹੈ ਆਪਨੇ ਪਹਿਲੇ ਪੰਡਿਆ ਖਲਜੀਆਂ ਦੇ ਨਾਲ ਇੱਥੋਂ ਆਏ ਆ ਆਪਨੇ ਸੇਵਾ ਕਰ ਰਹੇ ਹੋ ਕਿਵੇਂ ਦਾ ਸਕੂਨ ਮਾਰ ਰਹੇ ਹੋ ਬਹੁਤ ਵਧੀਆ ਲੱਗ ਰਿਹਾ ਹੈ ਗੁਰੂ ਘਰ ਆ ਕੇ ਕਿੰ ਨੂੰ ਵਧੀਆ ਨਹੀਂ ਲੱਗਦਾ ਬਹੁਤ ਵਧੀਆ ਲੱਗਦਾ ਤੁਸੀਂ ਕਿੰਨੀ ਕੁ ਦੇਰ ਇੱਥੇ ਆ ਕੇ ਸੇਵਾ ਕਰਦੇ ਹੋ ਕਿਉਂਕਿ ਬਹੁਤ ਸਕੂਨ ਮਿਲਦਾ ਜਦੋਂ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ ਹਾਂਜੀ ਹਾਂਜੀ ਇ ਕਿੰਨਾ ਟਾਈਮ ਹੋ ਗਿਆ 8 ਹੋ ਇੱਥੇ ਲੱਗ ਬਨੇ ਜਦੋਂ ਹੀ ਆਏ ਸੀ ਉਹਦੋਂ ਦੇ ਹੀ ਸੇਵਾ ਕਰ ਰਹੇ ਆ ਰੋਜ਼ ਕਰ ਰਹੇ ਹੋ ਰੋਜ਼ ਆ ਕੇ ਨਹੀਂ ਨਹੀਂ ਡੇਲੀ ਤੇ ਨਹੀਂ ਅਸੀਂ ਕਹਿ ਸਕਦੇ ਕਿ ਜਦੋਂ ਵੀ ਸਾਨੂੰ ਫ੍ਰੀ ਟਾਈਮ ਮਿਲਦਾ ਜਾਂ ਜਦੋਂ ਵੀ ਅਸੀਂ ਇੱਥੇ ਆਨੇ ਸੇਵਾ ਕਰਕੇ ਜਾਂਦੇ ਇੱਕ ਇੱਕ ਮਿਸਾਲ ਬਣ ਰਹੇ ਹੋ ਕਿ ਕਿ ਅੱਜ ਕੱਲ ਸਮਾਂ ਦੇਖ ਰਹੇ ਆ سوشل ਮੀਡੀਆ ਦਾ ਕੁੜੀਆਂ ਜਿਹੜੀਆਂ ਇੰਸਟਾਗ੍ਰam ਤੇ ਜ਼ਿਆਦਾ ਦਿਖਾਈ ਦਿੰਦੀਆਂ ਨੇ ਮਗਰ ਤੁਸੀਂ ਇੱਕ ਸੋਹਣੀ ਮਿਸਾਲ ਬਣ ਰਹੇ ਹੋ ਕਿ ਗੁਰੂ ਘਰ ਆ ਕੇ ਜਿਹੜੀ ਸੇਵਾ ਕਰ ਰਹੇ ਆ ਵਧੀਆ ਲੱਗ ਰਿਹਾ ਹੈ ਕਿਉਂਕਿ ਇੱਕ ਇੱਕ ਵਧੀਆ ਮੈਸੇਜ ਹੈ ਜਿਹੜਾ ਸਾਰੀਆਂ ਕੁੜੀਆਂਆਂ ਨੂੰ ਜਾਂ ਲੜਕੀਆਂ ਨੂੰ ਮਿਲ ਰਿਹਾ ਹੈ ਇੱਕ ਬਹੁਤ ਵਧੀਆ ਮੈਸੇਜ ਹੈ ਲੋਕਾਂ ਨੂੰ ਸੇਵਾ ਜ਼ਰੂਰ ਕਰਨੀ ਚਾਹੀਦੀ ਆਪਣਾ ਤੇ ਪੰਜਾਬ ਹੈ ਹੀ ਇੱਦਾਂ ਧਰਤੀ ਕਿਤੇ ਲੰਗਰ ਇਹਨੇ ਲਾਉਂਦੇ ਇਹਨੀ ਸੇਵਾ ਹੁੰਦੀ ਹੈ ਵੱਖ-ਵੱਖ ਪਿੰਡਾਂ ਵਿੱਚ ਵੱਖ-ਵੱਖ ਜਗ੍ਹਾਾਂ ਤੇ ਸ਼ਬੀਲਾਂ ਲੱਗਦੀਆਂ ਗਰਮੀ ਦੇ ਵਿੱਚ ਬਹੁਤ ਸਾਰੇ ਲੋਕੀ ਸੇਵਾ ਕਰਦੇ ਆ ਵਧੀਆ ਗੱਲ ਹੈ ਸੇਵਾ ਕਰਨੀ ਚਾਹੀਦੀ ਉਹ ਆਪਣੀ ਭਾਵਨਾ ਹੈ ਕਿ ਆਪਾਂ ਨੂੰ ਸੇਵਾ ਕਰਨੀ ਆ ਕਿਵੇਂ ਆ ਇਹ ਲੋਕਾਂ ਕੋਲ ਅਗੋ ਦੀ ਲੈਂਗੁਏਜ ਜਾਂਦੇ ਆ ਇਹ ਆਪਣੇ ਉੱਤੇ ਡਿਪੈਂਡ ਕਰਦਾ ਵਾ ਕਿ ਆਪਾਂ ਕਿੱਦਾਂ ਆਪਣੇ ਆਪ ਨੂੰ ਲੈ ਕੇ ਚੱਲਣਾ ਹੈ ਜਦੋਂ ਸੇਵਾ ਕਰਕੇ ਘਰ ਪਹੁੰਚਦੇ ਹੋਵੋਗੇ ਤਾਂ ਮਾਪੇ ਵੀ ਖੁਸ਼ ਹੁੰਦੇ ਹੋਣਗੇ ਕਿਉਂਕਿ ਅੱਜ ਕੱਲ ਦਾ ਸਮਾਂ ਇਸ ਤਰ੍ਹਾਂ ਦਾ ਕਿ ਮਾਪੇ ਡਰਦੇ ਨੇ ਮਗਰ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਹੋ ਨਹੀਂ ਨਹੀਂ ਅਸੀਂ ਆਪਣੇ ਮੰਮਾ ਨੂੰ ਫੋਨ ਕਰਕੇ ਦੱਸਦਾ ਹਾਂ ਕਿ ਇੱਥੇ ਸੇਵਾ ਕਰਦੇ ਪਏ ਹਾਂ ਹਾਂਜੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਉਹ ਕਹਿੰਦੇ ਜਦੋਂ ਮਰਜ਼ੀ ਜਦੋਂ ਮੱਦੀ ਸੇਵਾ ਕਰਕੇ ਜਿਉ ਤਾੜਾ ਮਨ ਹੂ ਕਉ ਕਰਿਆ ਇਹਦੀ ਯਕੀਨ ਹੈ ਇੱਕ ਕਿਉਂ ਇਹ ਆਪਣੇ ਤੇ ਯਕੀਨ ਆਪਾਂ ਨੂੰ ਖੋਦ ਹੀ ਬਣਾਉਣਾ ਪੈਂਦਾ ਹੈ ਇਹ ਕਿਸੇ ਬੱਚੇ ਦੇ ਯਕੀਨ ਹੁੰਦਾ ਕਿ ਜਦੋਂ ਮਾਪਿਆਂ ਨੂੰ ਪਹਿਲੀ ਗਾ ਕੇ ਸਾਰੇ ਮਾਪੇ ਯਕੀਨ ਕਰਦੇ ਪਰ ਕੋਈ ਬੱਚੇ ਗਲਤ ਫੈਲਾ ਚੁੱਕਦੇ ਹੋ ਯਕੀਨ ਦਾ ਇਹ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਉਹ ਚੀਜ਼ ਨੂੰ ਕਿਵੇਂ ਲੈ ਕੇ ਚੱਲਣਾ ਹੈ। ਅੱਜ ਕੱਲ ਦੇ ਸੋਸ਼ਲ ਮੀਡੀਆ ਦੇ ਜਮਾਨੇ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਕਿਉਂਕਿ ਗੁਰੂ ਘਰ ਦੇ ਵਿੱਚ ਇੱਕ ਚੰਗੀ ਸੋਚ ਆਉਂਦੀ ਹੈ। ਅੱਜ ਕੱਲ ਦੀ ਉਹ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜੋ ਇੰਸਟਾਗ੍ਰam ਉੱਤੇ ਇਸ ਤਰ੍ਹਾਂ ਦਾ ਕੰਟੈਂਟ ਪਾਉਂਦੇ ਜੋ ਅਸੀਂ ਪਰਿਵਾਰ ਦੇ ਵਿੱਚ ਨਹੀਂ ਦੇਖ ਸਕਦੇ ਬੱਚਾ। ਸੋਸ਼ਲ ਮੀਡੀਆ ਤੇ ਬੜੇ ਸਾਰੇ ਕੰਟੈਂਟ ਵੱਖ-ਵੱਖਰੇ ਚੱਲ ਰਹੇ ਨੇ। ਕੁਝ ਲੋਕ ਕੋਈ ਚੀਜ਼ ਨੂੰ ਫੋਲੋ ਕਰਦੇ, ਕੋਈ ਕੋਈ ਚੀਜ਼ ਨੂੰ ਫੋਲੋ ਕਰਦੇ। ਇਹ ਆਪਣੇ ਉੱਤੇ ਹੁੰਦਾ ਹੈ ਜਾਂ ਆਪਣੀ ਸੋਚ ਦੇ ਉੱਪਰ ਆ ਕਿ ਆਪਾਂ ਕਿਹੜੀ ਚੀਜ਼ ਨੂੰ ਫੋਲੋ ਕਰਨਾ ਉਤੇ ਆਪਣੇ ਤੇ ਨਾ ਪੰਮਾੜੀ ਦੀ ਜਵਲ ਅਟਰੈਕਟ ਹੋਣਾ ਜਾਂ ਚੰਗੀ ਚੀਜ਼ ਵਾਲਾ ਅਟਰੈਕਟ ਹੋਣਾ ਜੀ ਬਿਲਕੁਲ ਜੀ ਆ ਦੇਖੋ ਨਾਲ ਦੀ ਨਾਲ ਇੱਕ ਮੈਸੇਜ ਆ ਜਿਹੜਾ ਉਹ ਵੀ ਬਹੁਤ ਸੋਹਣਾ ਹੈ ਕਿਉਂਕਿ ਅੱਜ ਕੱਲ ਦਾ ਸਮਾਂ ਇਸ ਤਰ੍ਹਾਂ ਦਾ ਕਿ ਰੀਲਾਂ ਦੇ ਵਿੱਚ ਜ਼ਿਆਦਾ ਸਮਾਂ ਜਿਹੜਾ ਉਸ ਵੀ ਬਤਾ ਛੱਡਦੇ ਆ ਮਗਰ ਨਾਲ ਦੀ ਨਾਲ ਜਦੋਂ ਧੀਆਂ ਇਸ ਤਰ੍ਹਾਂ ਸੇਵਾ ਕਰਦੀਆਂ ਹੋਣ ਸਿਰ ਤੇ ਚੁੰਨੀ ਹੋਵੇ ਤਾਂ ਇੱਕ ਪੰਜਾਬ ਦੀ ਜਿਹੜੀ ਇੱਕ ਛਵੀ ਹੈ ਜਿਹੜੀ ਜੋ ਲੋਕ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਨੇ ਤੇ ਉਹ ਛਵੀ ਏ ਆ ਤੁਸੀਂ ਦੇਖੋ ਕਿ ਕਿੰਨੀ ਲਗਨ ਦੇ ਨਾਲ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ ਇਹ ਤਿੰਨ ਭੈਣਾਂ ਵੱਲੋਂ ਭੈਣੇ ਔਰ ਤੁਸੀਂ ਇਹ ਸੇਵਾ ਕਰ ਰਹੇ ਹੋ ਕਿਵੇਂ ਦਾ ਸਕੂਨ ਮਿਲ ਰਿਹਾ ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਪਾਣੀ ਪੀ ਰਹੇ ਨੇ ਪਿਆਸੇ ਲੋਕ ਬਹੁਤ ਵਧੀਆ ਲੱਗ ਰਿਹਾ ਸਕੂਨ ਮਿਲ ਰਿਹਾ ਹੈ ਰਾਸ਼ ਜਿਹੜੇ ਆ ਰਹੇ ਨੇ ਕਈ ਪਿਆਸੇ ਨੇ ਬਹੁਤ ਜ਼ਿਆਦਾ ਗਰਮੀ ਹੈ ਤਾਪਮਨ ਬਹੁਤ ਵਾਧਰੇ ਐਸ ਕਰਕੇ ਤੁਹਾਨੂੰ ਸ਼ੀਲ ਲੱਗ ਰਹੀ ਹੈ ਇਹ ਸਾਰੇ ਜਿਹੜੇ ਵੀ ਰਾਈ ਪਿਆਸੇ ਜਾ ਰਹੇ ਹੋ ਪਾਣੀ ਪੀਦੇ ਨਾਲ ਰਾਹਤ ਮਿਲ ਰਹੀ ਹੈ ਬਹੁਤ ਵਧੀਆ ਲੱਗ ਰਿਹਾ ਸਕੂਨ ਮਿਲ ਰਿਹਾ ਹੈ ਇੱਥੇ ਅੱਛਾ ਤੁਸੀਂ ਪੜੇ ਲਿਖੇ ਕਿੰਨੇ ਹੋ ਮੈਂ ਬੀਸੀ ਫਰਸਟ ਇਅਰ ਸੈਕੰਡ ਫਰਸਟ ਅੱਜ ਕੱਲ੍ਹ ਇਹ ਪੜੇ ਲਿਖੇ ਜਿਹੜੇ ਹੁੰਦੇ ਨੇ ਨਾ ਥੋੜਾ ਜਿਹਾ ਅਲੱਗ ਹੁੰਦੇ ਨੇ ਆ ਸੇਵਾਵਾਂ ਤੋਂ ਜਿਹੜੇ ਦੂਰ ਭੱਜਦੇ ਨੇ ਮਗਰ ਤੁਹਾਡੀ ਇਹ ਸੋਚ ਕਿਸ ਤਰ੍ਹਾਂ ਆਉਂਦੀ ਤੁਹਾਨੂੰ ਪਾਠ ਕਰਨਾ ਚਾਹੀਦਾ ਗੁਰਬਾਣੀ ਨਾਲ ਜੁੜਨਾ ਚਾਹੀਦਾ ਸਵੇਰੇ ਤੜਕੇ ਉੱਠ ਕੇ ਨਿਤਨੇਮ ਦਾ ਪਾਠ ਕਰਨਾ ਚਾਹੀਦਾ ਪਰਮਾਤਮਾ ਨਾਲ ਜੁੜੇ ਰਹਿਣਾ ਚਾਹੀਦਾ ਆਪਣੇ ਆਪ ਹੀ ਇਹ ਸਾਰੀ ਸੋਚ ਆਪਣੇ ਅੰਦਰ ਤਾਂ ਇਸ ਤਰ੍ਹਾਂ ਦੀ ਸੋਚ ਜ਼ਰੂਰ ਆਏਗੀ ਸੋ ਸਾਡੇ ਨਾਲ ਆ ਬਾਪੂ ਜੀ ਵੀ ਇੱਥੇ ਮੌਜੂਦ ਨੇ ਕਿਉਂਕਿ ਹਰ ਸਾਲ ਮੈਂ ਗੱਲ ਕਰ ਰਿਹਾ ਤੇ ਪੂਰੇ 12 ਮਹੀਨੇ ਜਿਹੜੀ ਸੇਵਾ ਹੈ ਇੱਥੇ ਲਗਾਤਾਰ ਚਲਦੀ ਰਹਿੰਦੀ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਚਲਦੀ ਆ ਉਹ ਵੀ ਸਾਡੇ ਨਾਲ ਬਾਪੂ ਜੀ ਪਹਿਲਾਂ ਤਾਂ ਫਤਿਹ ਦੀ ਸਾਈਂ ਬਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਰਪਾ ਕਿਰਪਾ ਗੁਰੂ ਸਾਹਿਬ ਦੀ ਹੈ ਕਿਰਪਾ ਗੁਰੂ ਸਾਹਿਬ ਦੀ ਹੈ ਸਹਿਯੋਗ ਗੁਰੂ ਸਾਹਿਬ ਦਾ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਵਿੱਚ ਕੁਝ ਨਹੀਂ ਹੋ ਸਕਦਾ ਤੇ ਧੰਵਾਦ ਹੈ ਗੁਰਸਾਧ ਗੁਰੂ ਸਾਹਿਬ ਸੇਵਾ ਲੈ ਰਹੇ ਤੇ ਬਾਕੀ ਬੱਚਿਆਂ ਨੂੰ ਦੇਖ ਕੇ ਬੜਾ ਮਨ ਨੂੰ ਖੁਸ਼ ਵੇਖੋ ਬੜੇ ਪਿਆਰ ਨਾਲ ਬੜੀ ਸ਼ਰਧਾ ਨਾਲ ਬੱਚੇ ਸੇਵਾ ਕਰਦੇ ਨੇ ਇਹਨਾਂ ਦੇ ਮਾਪੇ ਵੀ ਧੰਤਾਯੋਗ ਨੇ ਤੇ ਜਿਨ੍ਹਾਂ ਦੇ ਬੱਚਿਆਂ ਨੂੰ ਚੰਗੀ ਪ੍ਰੇਰਣਾ ਜਿਹੜੇ ਬੱਚੇ ਉਹ ਹੀ ਸੇਵਾ ਕਰਦੇ ਨੇ ਜਿਨ੍ਹਾਂ ਦੇ ਘਰਾਂ ਚੋਂ ਚੰਗੇ ਸੰਸਕਾਰ ਮਿਲੇ ਹੋਣ ਜਿਨ੍ਹਾਂ ਦੇ ਬੱਚਿਆਂ ਨੂੰ ਚੰਗੇ ਘਰੋਂ ਉਹ ਬੱਚੇ ਸੇਵਾ ਕਰਦੇ ਨੇ ਨੇ ਕਈ ਆਮ ਬੱਚੇ ਤੇ ਸਰੂਕ ਕਮਨ ਕਮਾਨ ਵਾਸਤੇ ਇੱਥੇ ਰੀਲਾ ਬਣਾ ਕੇ ਹੀ ਘਰਾਂ ਚਲੇ ਜਾਂਦੇ ਨੇ ਲੇਕਿਨ ਗੁਰੂ ਸਾਹਿਬ ਦੀ ਕਿਰਪਾ ਹੈ ਗੁਰੂ ਸਾਹਿਬ ਕਿਰਪਾ ਕਰੇ ਇਹਨਾਂ ਬੱਚਿਆਂ ਨੂੰ ਇਤਾਂ ਹੀ ਸੇਵਾ ਲੈਣ ਗੁਰੂ ਸਾਹਿਬ ਕਰਵਾਵੇ ਇਹਨਾਂ ਤੋਂ ਕਿ ਸਤਗੁਰ ਦੀ ਕਿਰਪਾ ਹੈ ਨਾ ਬੇਨਤੀ ਇੱਕ ਆਪਾਂ ਜਿਹੜੀ ਨੰਮ ਦੀ ਗੱਲ ਹੈ ਕਿ ਅੱਗੇ ਸ਼ਬੀਲ ਹੁੰਦੀ ਸੀ ਸ਼੍ਰੋਮਣੀ ਕਮੇਟੀ ਲੋ ਉਹ ਸ਼ਬੀਲ ਬੰਦ ਕਰ ਦਿੱਤੀ ਗਈ ਆ ਬੇਨਤੀ ਹੈ ਪਾੜੇ ਮੀੜ ਮੀੜ ਰਹੇ ਕੋਈ ਸ਼ਬੀਲਾ ਉਹ ਚਲਣ ਚਲਦੀ ਗਰਮੀ ਬਹੁਤ ਹੈ ਇੱਥੇ ਰਸਤੇ 'ਚ ਖੋੜ ਵੀ ਇੰਤਜ਼ਾਮ ਪਾਣੀ ਦਾ ਹੋਣਾ ਚਾਹੀਦਾ ਇੱਥੇ ਰਸਤੇ ਵਿੱਚ ਸਤਖੰਡ ਸ਼੍ਰੀ ਮੰਦਿਰ ਸਾਹਿਬ ਦੇ ਅੰਦਰ ਟਾਟ ਬਹੁਤ ਵਿਛਾਈ ਜਾਂਦੇ ਨੇ ਲੇਕਿਨ ਜਿਹੜੇ ਪੁਰਾਣੇ ਟਾਟ ਜਿੰਦੇ ਨੇ ਕਮ ਸੇ ਕਮ ਬਾਹਰ ਵਿੱਚ ਜਿਹੜੇ ਪ੍ਰੇਮੀ ਨੇ ਬਾਹਰ ਵਿਸ਼ਾਨ ਕਿਸੇ ਦੀ ਚੱਪਲ ਟੁੱਟ ਜਾਂਦੀ ਹੈ ਕੋਈ ਨੰਗੇ ਪੈਰੀ ਜਾਂਦਾ ਹੈ ਤੇ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੁੰਦੀ ਹੈ ਪਹਿਲੇ ਇੱਥੇ ਅਸਲੀ ਦਰਖਤ ਹੁੰਦੇ ਸਨ ਲੇਕਿਨ ਸਰਕਾਰਾਂ ਨੇ ਉਹ ਦਰਖਤ ਕਟਾ ਕੇ ਆ ਨਕਲੀ ਦੇ ਦਰਖਤ ਲਾਤੇ ਆ ਨਾ ਤੇ ਉਹਨਾਂ ਦੀ ਛਾਂ ਹੈ ਜੇ ਮਨੁੱਖ ਲੈਣਾ ਮਨੁੱਖ ਨੇ ਲੈਣਾ ਸੁੱਖ ਤੇ ਸਾਂਭੇ ਰੁੱਖ ਤੇ ਰੁੱਖਾਂ ਮਨੁੱਖ ਦੇ ਸੁੱਖਾਂ ਵਾਸਤੇ ਹੀ ਜੇ ਸੁੱਖ ਲੈਣਾ ਮਨੁੱਖ ਨੇ ਤੇ ਰੁਕ ਜ਼ਰੂਰ ਰੁਕ ਜ਼ਰੂਰ ਜਾਈਦੇ ਨੇ ਤੇ ਬੇਨਤੀ ਕਰਾਂਗੇ ਇਹ ਬੇਨਤੀਆਂ ਪ੍ਰਮਾਣਿਤ ਕੀਏ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਾਪੂ ਜੀ ਤੁਹਾਡੀ ਬੇਨਤੀ ਜਿਹੜੀ ਆ ਉਹ ਜ਼ਰੂਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਤੱਕ ਪਹੁੰਚੇਗੀ ਮਗਰ ਤੁਸੀਂ ਰੀਲਾਂ ਦਾ ਜ਼ਿਕਰ ਕੀਤਾ ਮਗਰ ਅੱਜ ਕੱਲ੍ਹ ਦੀ ਤਸਵੀਰ ਇੱਕ ਰੀਲਾਂ ਇੱਕ ਤਸਵੀਰ ਇਹ ਵੀ ਆ ਇਹ ਕਿਵੇਂ ਦੇਖਦੇ ਵੇਖੋ ਜੀ ਇਹ ਰੀਲ ਜਿਹੜੀ ਹੈ ਨਾ ਇਹ ਅਸਲ ਹੈ ਇਹ ਜਿਹੜੀ ਅਸਲ ਹੈ ਉਹ ਤਾਂ ਉਹਦਾ ਇੱਕ ਕਲੰਕ ਜਿਹੜਾ ਇਹੋ ਜਿਹਾ ਕਲੰਕ ਜਿਹੜੇ ਕੰਮ ਕਰਦੇ ਆ ਨਾ ਕੁੜੀਆਂ ਉਹ ਤੇ ਕਲੰਕ ਹੈ ਉਹਨਾਂ ਦੇ ਫੋਲੋਅਰ 2 ਵਧਣਗੇ ਲੇਕਿਨ ਜਦੋਂ ਕੋਈ ਮੁਸੀਬਤ ਆ ਜਾਏ ਕੋਈ ਨਹੀਂ ਨਿਤਰੇਗਾ ਇਹਦੇ 'ਚ ਵੇਖੋ ਗੁਰੂ ਸਾਹਿਬ ਦੀ ਕਰਵਾਨਾ ਦੀ ਸੇਵਾ ਹੈ ਸੇਵਾ ਕਰਦੇ ਮਨ ਨੂੰ ਖੁਸ਼ੀ ਹੁੰਦੀ ਹੈ ਤੇ ਉਹਦੇ ਵਿੱਚ ਲਾਂਤਾਂ ਵੀ ਨੇ ਉਹਨੇ ਮਾਂ ਬੇਰ ਕੰਦੇ ਫਿੜੇ ਮੂੰਹ ਜੰਮਣ ਵਾਲੀ ਮਾਂ ਦੇ ਲੱਖ ਲਾਂਤ ਜਿਹੜੇ ਜੰਮਣ ਵਾਲੇ ਪਰ ਇਹ ਬੱਚਿਆਂ ਦੀ ਜਦੋਂ ਕੋਈ ਵੀ ਦੇ ਵੇਖੇਗਾ ਤੇ ਕਹਣਗੇ ਵਾਹਿਗੁਰੂ ਤਨ ਬਈ ਸਤਕੇ ਜੰਮਨ ਵਾਲੀਆਂ ਮਾਈਆਂ ਸਤਕੇ ਜੰਮਨ ਵਾਲੇ ਪਿਤਾ ਜਿਨ੍ਹਾਂ ਨੇ ਇਹੋ ਜੇ ਬੱਚਾ ਨੂੰ ਚੰਗੇ ਸੰਸਕਾਰ ਦਿੱਤੇ ਨੇ ਤੇ ਬੱਚੇ ਸੇਵਾ ਕਰਦੇ ਬੈ ਨੇ ਇਹ ਪ੍ਰੇਰਣਾ ਘਰੋਂ ਹੀ ਮਿਲਦੀ ਹੈ ਤੇ ਗੁਰੂ ਸਾਹਿਬ ਕਿਰਪਾ ਕਰੇ ਤੇ ਜਿਹੜੇ ਬੱਚੇ ਅੱਜ ਕੱਲ ਗੰਦ ਬਣਾਉਂਦੇ ਨੇ ਉਹਨਾਂ ਨੂੰ ਬੇਨਤੀ ਵੀ ਕਰਦੇ ਆਂ ਤੇ ਚੇਤਾਵਨੀ ਵੀ ਕਰਦੇ ਆਂ ਕਿ ਇਹੋ ਜੇ ਕੰਮ ਨਾ ਕਰੋ ਨਿਦਾਨ ਵਾਲਾ ਹਿੰਦ ਤੁਹਾਡਾ ਬੜਾ ਮਾੜਾ ਹੋਇਆ ਗਿਆ ਜਿਤਨਾ ਉਹ ਮਰੀਦਾ ਤੇ ਤੁਸੀਂ ਵੀ ਇਤੋਂ ਤੁਹਾਡਾ ਵੀ ਸੋਦਾ ਇਤਾਂ ਲਗੇਗਾ ਬਾਬੂ ਜੀ ਕਹਿ ਸਕਦੇ ਆ ਕਿ ਜਿਹੜੀ ਰੀਲਾਂ 'ਚ ਫੋਲੋਅਰਸ ਹੁੰਦੇ ਨੇ ਉਹ ਰੀਲਾਂ ਵਾਸਤੇ ਰੀਅਲ ਲਾਈਫ 'ਚ ਨਹੀਂ ਹੁੰਦੇ। ਹਾਂ ਬਿਲਕੁਲ ਠੀਕ ਐ। ਹੋਈ ਤੇ ਕੋਈ ਆਂਦਾ ਥੋੜੀ ਕੋਈ। ਤੇ ਆ ਜਿਹੜੀ ਰੀਲ ਆ ਜਿਹੜੀ ਅਸਲ ਐ। ਇਹ ਅਸਲ ਐ। ਤੇ ਉਹ ਲਾਂਟਾਂ ਨੇ। ਤੇ ਨੌਜਵਾਨਾਂ ਬੇਨਤੀ ਕਰਾਂ ਤੇ ਬੇ ਚੰਗੀ ਚੀਜ਼ ਵੇਖੋ। ਚੰਗੀ ਵੇਖੋ, ਚੰਗੀ ਲੋਕਾਂ ਨੂੰ ਕਹੋ। ਚੰਗੀ ਵੇਖੋ, ਚੰਗੀ ਦਿਓ ਚੀਜ਼ ਤੇ ਤਾਂ ਜੋ ਬੀਜੋਗੇ ਉਹ ਤੁਹਾਨੂੰ ਮਿਲੇਗਾ ਜੈਸਾ ਬੀਜੇ ਤੈਸਾ ਲੋੜੇ ਕਰਮ ਸਤਾ ਖੇਤ ਇਹ ਖੇਤੀ ਵਿੱਚ ਜੋ ਬੀਜ ਲੋਗੇ ਮਨੁੱਖਾਂ ਦੀ ਉਹ ਤੁਹਾਨੂੰ ਮਿਲੇਗਾ ਜੇ ਚੰਗਾ ਬੀਜੋਗੇ ਤੁਹਾਨੂੰ ਚੰਗਾ ਮਿਲੇਗਾ ਇਹ ਬੱਚਿਆਂ ਦੀ ਹੁਣ ਕੋਈ ਕੋਈ ਵੀਡੀਓ ਵੇਖੇਗਾ ਇਹਨਾਂ ਦੇ ਰਿਸ਼ਤੇ ਦਾ ਜਿੱਥੇ ਜਿੱਥੇ ਵੀਡੀਓ ਸਾਡੇ ਉਹ ਤੇ ਖੁਸ਼ ਹੋਣਗੇ ਤੇ ਲੇਕਿਨ ਆਮ ਲੋਕ ਵੀ ਬਹੁਤ ਖੁਸ਼ ਹੋਣਗੇ ਕਿਉਂ ਇਹ ਬੱਚੇ ਕੰਮ ਬਹੁਤ ਸੋਹਣਾ ਕਰਦੇ ਪਏ ਨੇ ਗੁਰੂ ਸਾਹਿਬ ਦੇ ਨਾਲ ਜੁੜ ਰਹੇ ਸਾਰੀ ਗੁਰੂ ਸਾਹਿਬ ਕਰਵਾ ਰਿਹਾ ਹੈ ਗੁਰੂ ਸਾਹਿਬ ਦਾ ਬਹੁਤ ਧੰਨਵਾਦ ਹੈ ਗੁਰੂ ਸਾਹਿਬ ਦਾ ਬਹੁਤ ਇਹਨਾਂ ਨੇ ਬਖਸ਼ਿਸ਼ ਗੁਰੂ ਸਾਹਿਬ ਇਹਨਾਂ ਕੋਲੋਂ ਚੰਗੇ ਕੰਮ ਕਰਵਾ ਰਿਹਾ ਹੈ ਸੇਵਾ ਲੈ ਰਿਹਾ ਹੈ ਖਾਲਸਾ ਬਾਈ ਜੀ ਬਿਲਕੁਲ ਜੀ ਇਹ ਸੋਹਣੀ ਤਸਵੀਰ ਜਿਹੜੀ ਹੈ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਦੇ ਰਾਵਾਂ ਦੀ ਹੈ ਸੀ ਹੈਰੀਟੇਜ ਸਟਰੀਟ ਤੇ ਮੌਜੂਦ ਆ ਤੇ ਜਿਹੜੇ ਤਿੰਨ ਭੈਣਾਵਾਂ ਵੱਲੋਂ ਜਿਹੜਾ ਕੰਮ ਹੈ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਮੁਕੰਮਲ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ ਨਵਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਦੋਂ ਵੀ ਸਮਾਂ ਮਿਲਦਾ ਹੈ ਅਸੀਂ ਗੁਰੂ ਘਰ ਜ਼ਰੂਰ ਪਹੁੰਚਦੇ ਤੇ ਨਾਲ ਦੇ ਨਾਲ ਜਿਹੜੀ ਸੇਵਾ ਕਰਨ ਦਾ ਜਿਹੜਾ ਮੋਕਾ ਹੈ ਉਹ ਵੀ ਅਸੀਂ ਜ਼ਰੂਰ ਪਾਉਨੇ ਆ ਅਸੀਂ ਉਮੀਦ ਕਰਦੇ ਆ ਅਸੀਂ ਆਸ ਕਰਦੇ ਆ ਕਿ ਪੰਜਾਬ ਭਰ ਦੀਆਂ ਜਿਹੜੀਆਂ ਤਿਆਂ ਨੇ ਇਸ ਤਰ੍ਹਾਂ ਗੁਰਬਾਣੀ ਦੇ ਨਾਲ ਜੁੜਨ ਤੇ ਇਸ ਤਰ੍ਹਾਂ ਸੇਵਾ ਦੇ ਨਾਲ ਜੁੜਨ ਕਿਉਂਕਿ ਪੰਜਾਬ ਇੱਕ ਐਸਾ ਆ ਸੂਬਾ ਹੈ ਜਿਸ ਦੇ ਵਿੱਚ ਕੀ ਲੋਕ ਜਿਹੜੇ ਨੇ ਇਸ ਤਰ੍ਹਾਂ ਦਾ ਜਿਹੜੀ ਤਸਵੀਰ ਆ ਉਹ ਜ਼ਰੂਰ ਚਾਹੁੰਦੇ ਨੇ ਤੇ ਅਸੀਂ ਵੀ ਉਮੀਦ ਕਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਤਸਵੀਰ ਦਿਖਾਈ ਦੇਵੇ ਜਿਸ ਦੇ ਵਿੱਚ ਕੀ ਲੋਕ ਗੁਰੂ ਵਾਲੇ ਹੋ ਕੈਮਰਾਮੈਨ ਉਹ ਇਧਰ ਨਾਲ ਮਹਿਮਾਨਤ ਲਾਈ ਪੰਜਾਬੀ ਟੀਵੀ ਅੰਮ੍ਰਿਤਸਰ